ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਸਾਰੇ ਆਪੋ ਆਪਣੇ ਘਰਾਂ ਵਿੱਚ ਸਵਸਥ ਹੋਵੋਗੇ, ਤੰਦਰੁਸਤ ਹੋਵੋਗੇ ਵਾਹਿਗੁਰੂ ਦੀ ਕਿਰਪਾ ਨਾਲ। ਤੇ ਲਓ ਜੀ, ਆਪਾਂ ਇੱਧਰ ਬਣਾਉਣ ਲੱਗੇ ਹਾਂ ਆਂਡਿਆਂ ਦੀ ਸਬਜ਼ੀ ਤਰੀ ਵਾਲੀ। ਇਹ ਆਪਾਂ ਤਰੀ ਵਾਲੀ ਸਬਜ਼ੀ ਬਣਾਉਣੀ ਹੈ। ਤੇ ਲਓ ਜੀ, ਆਪਾਂ ਇੱਧਰ ਲੈ ਲਏ ਆਂਡੇ। ਤੇ ਲਓ ਜੀ, ਆਪਾਂ ਇਹ ਲੈਤੇ ਆਂਡੇ ਉਬਲੇ ਹੋਏ, ਪੰਜ ਛੇ ਆਂਡੇ ਲੈਤੇ ਨੇ ਇਹ ਆਪਾਂ। ਤੇ ਆਪਾਂ ਇਹਨਾਂ ਦੀ ਬਣਾਉਣ ਲੱਗੇ ਹਾਂ ਸਬਜ਼ੀ। ਆਪਾਂ ਇਹਨਾਂ ਨੂੰ ਛਿੱਲਣ ਲੱਗੇ ਹਾਂ। ਤੇ ਲਓ ਜੀ, ਆਪਾਂ ਇੱਧਰ ਆਂਡੇ ਛਿੱਲ ਰਹੇ ਹਾਂ। ਤੇ ਇੱਧਰ ਆਪਾਂ ਹਰੀਆਂ ਮਿਰਚਾਂ ਤੇ ਲਸਣ ਆਪਾਂ ਚੀਰ ਲਿਆ। ਇੱਧਰ ਆਪਾਂ ਪਿਆਜ਼ ਵੀ ਚੀਰ ਲਏ। ਤੇ ਲਓ ਜੀ, ਇੱਧਰ ਆਪਾਂ ਆਂਡੇ ਛਿੱਲ ਲਏ ਤੇ ਆਪਾਂ ਇਹਨੂੰ ਕੱਟਣ ਲੱਗੇ ਹਾਂ। ਤੇ ਲਓ ਜੀ, ਇੱਧਰ ਆਪਾਂ ਕੜਾਹੀਆ ਧਰ ਲਿਆ ਫਰਾਈ ਵੀਲ ਤੇ ਆਪਾਂ ਇਹਦੇ ਵਿੱਚ ਪਾ ਲਿਆ ਤੇਲ। ਤੇਲ ਆਪਣਾ ਗਰਮ ਹੋ ਚੁੱਕਿਆ ਹੈ। ਆਪਾਂ ਪਾ ਲਿਆ ਵਿੱਚ ਜੀਰਾ। ਤੇ ਲਓ ਜੀ, ਆਪਾਂ ਵਿੱਚ ਪਾ ਤੇ ਇਹਦੇ ਪਿਆਜ਼। ਤੇ ਲਓ ਜੀ, ਆਪਾਂ ਇੱਧਰ ਪਾਉਣ ਲੱਗੇ ਹਾਂ ਲੂਣ ਮਿਰਚ, ਹਲਦੀ। ਤੇ ਲਓ ਜੀ, ਇੱਧਰ ਆਪਾਂ ਅੰਡੇ ਕੱਟ ਲਏ ਤੇ ਇੱਧਰ ਆਪਾਂ ਲੂਣ ਮਿਰਚ ਪਾ ਲਿਆ।
ਤੇ ਲਓ ਜੀ, ਆਪਣੇ ਇਧਰ ਪਿਆਜ਼ ਭੁੱਜ ਰਹੇ ਆ। ਆਪਾਂ 5 ਮਿੰਟ ਇਹਨਾਂ ਨੂੰ ਹੋਰ ਲਵਾਵਾਂਗੇ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਤੀਆਂ ਲਸਣ ਤੇ ਹਰੀਆਂ ਮਿਰਚਾਂ ਪਾਤੀਆਂ ਵਿੱਚ। ਪਿਆਜ਼ ਆਪਣੇ ਭੁੱਜ ਚੁੱਕੇ ਆ। ਤੇ ਲਓ ਜੀ, ਇਧਰ ਆਪਾਂ ਪਾਤਾ ਲੂਣ ਮਿਰਚ। ਤੇ ਲਓ ਜੀ, ਆਪਾਂ ਇਹ 'ਚ ਪਾਤਾ ਥੋੜ੍ਹਾ ਜਿਹਾ ਪਾਣੀ। ਤੇ ਲਓ ਜੀ, ਇਧਰ ਆਪਣਾ ਮਸਾਲਾ ਰਿੱਝ ਗਿਆ ਤੇ ਆਪਾਂ ਪਾਉਣ ਲੱਗਿਆ ਵਿੱਚ ਇਹਦੇ ਆਂਡੇ, ਉਬਲੇ ਹੋਏ ਆਂਡੇ। ਤੇ ਲਓ ਜੀ, ਆਪਾਂ ਇਸ ਤਰੀਕੇ ਨਾਲ ਇਹ ਆਂਡਿਆਂ ਦੀ ਤਰੀ ਵਾਲੀ ਸਬਜ਼ੀ ਬਣਾ ਸਕਦੇ ਹਾਂ। ਇਹ ਬਹੁਤ ਹੀ ਟੇਸਟੀ ਤੇ ਬਹੁਤ ਹੀ ਮਸਾਲੇਦਾਰ ਸਬਜ਼ੀ ਬਣਦੀ ਹੈ। ਇਹ ਰੈਸਟੋਰੈਂਟ ਦੀ ਸਬਜ਼ੀ ਵਰਗੀ ਬਣ ਗਈ ਹੈ। ਤੇ ਲਓ ਜੀ, ਇੱਧਰ ਆਪਣੀ ਆਂਡਿਆਂ ਦੀ ਸਬਜ਼ੀ ਬਣ ਰਹੀ ਹੈ। ਤੇ ਇਹ ਬਣਾਈ ਆਪਾਂ ਬੇਟੇ ਦੀ ਪਸੰਦ ਦੀ। ਬੇਟਾ ਕਹਿੰਦਾ ਮੈਂ ਤਾਂ ਆਂਡਿਆਂ ਦੀ ਸਬਜ਼ੀ ਬਣਾਉਣੀ ਆ ਤਰੀ ਵਾਲੀ। ਤੇ ਆਪਾਂ ਰਾਤ ਧਰੀ ਸੀ ਛੋਲਿਆਂ ਦੀ, ਉਹ ਵੀ ਡੋਂਗਾ ਭਰਿਆ ਪਿਆ ਹੈਗਾ। ਤੇ ਲਓ ਜੀ, ਇੱਧਰ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ, ਬਹੁਤ ਹੀ ਵਧੀਆ ਤੇ ਟੇਸਟੀ। ਤੇ ਆਪਾਂ ਇਸ ਤਰੀਕੇ ਨਾਲ ਆਂਡਿਆਂ ਦੀ ਸਬਜ਼ੀ ਬਣਾ ਸਕਦੇ ਹਾਂ।